ਆਮ ਬਾਬਾ ਚੀਨੀ ਖੰਡ ਉਹ ਸਾਹਮਣੇ ਬਣੀ ਚਾਹ ਚਾਹ ਦੇਣਾ ਉੱਪਰ ਮੈਡਲ ਵੀ ਲੈਣਾ ਕਿੱਥੇ ਆਸ ਕਿਲਵਾਤਾ ਤੁਹਾਨੂੰ ਮਨ ਖਾਚਣ ਇਹਦੇ ਵਿੱਚੋਂ ਬਾਕੀ ਤੁਹਾਨੂੰ ਦਿਹਾੜੀ ਚਾਹ ਚਾਹ ਲੈਣਾ ਇਦਰ ਮੈਂ ਸਾਹਮਣੇ ਨੂੰ ਕਰ ਦਈਏ ਤਰੀਕਾ ਬਹੁਤ ਸੋਹਣਾ ਹੈ ਤੇ ਜੀ ਸੀਮੈਂਟ ਹੈ ਜੀ ਹਾਂ ਜੀ ਆਪ ਨੂੰ ਪਹਿਲੀ ਆਪਾਂ ਨੂੰ ਫੀਲ ਨਹੀਂ ਹੁੰਦਾ ਅੰਦਰ ਪਰ ਸੋਚਣ ਲਈ ਬਹੁਤ ਵਧੀਆ ਹੁੰਦਾ ਜੀ

ਕਿਹੜੀ ਕਡਮਿਸ਼ ਚੋਣੇ ਆ ਕੇ ਤੁਹਾਨੂੰ ਜਾਣਕਾਰੀ ਮਿਲਦੀ ਹੈ ਕਿ ਕਿੰਨੀ ਗੱਡੀ ਜਾਂ ਕਿਹਦੇ ਚੱਲਦੀ ਹੈ ਉਹ ਤੁਹਾਨੂੰ ਦੱਸ ਦੇਣਾ ਹੈ ਕਿ ਟਿੱਕੀ ਵਾਲਾ ਚੱਲਣ ਦਾ 20 ਜਰਮਾ ਹੀ ਤੁਸੀਂ ਸਟਡੀ ਨਾਲ ਕੰਪਲੀਟ ਹੋਣੀ ਬੜੀ ਜ਼ਰੂਰੀ ਹੈ ਜੇ ਤੁਸੀਂ ਚਾਹੁੰਦੇ ਹੋ ਕਿ ਇਹ ਸਟਡੀ ਚੱਲੇ ਇਹ ਗਣਾ ਜਾਓਗੇ ਅੱਜ ਮੁਬਾਰਕਾਂ ਦੇਣ ਆ ਪੰਜਾਬ ਦੀ ਟੀਮ ਆ ਅ ਬਿਲਕੁਲ ਜੀ ਸਭ ਤੋਂ ਪਹਿਲਾਂ ਸਾਡੀ ਧੀ ਨਕੁਦਰ ਦੀ ਧੀ ਜਿਹੜੀ ਏਸ਼ੀਅਨ ਚੈਂਪੀਅਨਸ਼ਿਪ ਕਰਾ ਕੇ ਦੀ ਜਿੱਤ ਕੇ ਆਈ ਹੈ ਔਰ ਸਾਡੇ ਦੀ ਬਹੁਤ ਫਖਰ ਦੀ ਗੱਲ ਆ ਬਹੁਤ ਮਾਣ ਦੀ ਗੱਲ ਆ ਔਰ ਇਹ ਗੱਲ ਮੈਂ ਸਭ ਦੇ ਸਾਹਮਣੇ ਵੀ ਕਹਿਣ ਨੂੰ ਤਿਆਰ ਕੀ ਜਿਹੜੀ ਹੁਣੇ ਕਹਿ ਕੇ ਆਟੀਆਂ ਕਿ ਅਸੀਂ ਸੁਣਦੇ ਸੀ ਅਸੀਂ ਦੂਰੋਂ ਟੀਵੀ 'ਚ ਦੇਖਦੇ ਸੀ ਕਿ ਏਸ਼ੀਅਨ ਮੈਡਲ ਕਿਹੋ ਜਿਹਾ ਹੁੰਦਾ ਔਰ ਅਸੀਂ ਹੱਥ ਲਾ ਕੇ ਦੇਖ ਰਹੇ ਹਾਂ ਇਹਨਾਂ ਦੀ ਬਦੌਲਤ ਇੱਕ ਬੱਚਾ ਸਾਡੇ ਇੱਥੋਂ ਇੱਕ ਵਧੀਆ ਸਟਾਰ ਬਣ ਕੇ ਨਿਕਲ ਗਿਆ ਜਿਨੇ ਸਾਨੂੰ ਅੱਖਾਂ ਦੇ ਨਾਲ ਆਪਣੀਆਂ ਅੱਖਾਂ ਦੇ ਨਾਲ ਇਹ ਮੈਡਲ ਦੇਖਣ ਦਾ ਮੌਕਾ ਦਿੱਤਾ ਔਰ ਇਹ ਬੱਚੇ ਨੂੰ ਬਹੁਤ-ਬਹੁਤ ਪਿਆਰ ਬਹੁਤ ਸਤਿਕਾਰ ਔਰ ਬਹੁਤ ਅੱਗੇ ਵਧੇ ਔਰ ਜਿੱਥੇ ਤੱਕ ਇਹ ਜਾਣਾ ਚਾਹੇ ਅਸੀਂ ਇਹਨੂੰ ਹਰ ਸੰਭਵ ਮਦਦ ਜਿਹੜੀ ਆ ਇਹਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ ਔਰ ਜਿਵੇਂ ਬੱਚੇ ਨੇ ਕਿਹਾ ਕਿ ਵੀ ਮੇਰਾ ਟਾਰਗੇਟ ਜਿਹੜਾ ਹੋਲਡ ਹੈ ਔਰ ਮੈਨੂੰ ਮੈਨੂੰ ਲੱਗਦਾ ਇਹ ਸਾਨੂੰ ਆਪਣਾ ਟਾਰਗੇਟ ਬਣਾ ਲੈਣਾ ਚਾਹੀਦਾ ਕਿ ਅਗਲੀ ਵਾਰੀ ਇਹ 골ਡ ਲੈ ਕੇ ਆਵੇ ਤੇ ਅਸੀਂ ਉਹਦੇ ਵਿੱਚ ਕੀ ਕੀ ਮਦਦ ਕਰੀਏ ਜਦ ਇੱਕ ਕਾਰਵਾ ਬਣ ਕੇ ਇਹਦੇ ਪਿੱਛੇ ਚੱਲੇ ਕਿ ਵੀ ਅਸੀਂ 골ਡ ਮੈਡਲ ਜਿਹੜਾ ਉਹ ਜਿੱਤ ਕੇ ਲੈ ਕੇ ਆਣਾ ਔਰ ਸਭ ਤੋਂ ਵੱਡੀ ਗੱਲ ਪੇਰੈਂਟਸ ਮਾਂ-ਬਾਪ ਸ਼ਹਿਰ ਦੀ ਜ਼ਿੰਮੇਵਾਰੀ ਕਾਉਂਸਲਰ ਵੀ ਨੇ ਆਪਣੇ ਪਰਿਵਾਰਾਂ ਦੀ ਸਾਰੇ ਖਾਨਦਾਨਾਂ ਦੀ ਜ਼ਿੰਮੇਵਾਰੀ ਹੁੰਦੀ ਹੈ ਉਹਦੇ باوجود ਇਹਨਾਂ ਨੇ ਐਕਸਟਰਾ ਮਿਹਨਤ ਕੀਤੀ ਆਪਣੇ ਬੱਚਿਆਂ ਨੂੰ ਪਾਲਣ ਪੋਸ਼ਣ ਦੇ ਵਿੱਚ ਇਹ ਐਕਸਟਰਾ ਮਿਹਨਤ ਦਾ ਨਤੀਜਾ ਆ ਕਿ ਅੱਜ ਸਾਡੇ ਸ਼ਹਿਰ ਦਾ ਸਟਾਰ ਜਿਹੜਾ ਇਹ ਪੰਜਾਬ ਦਾ ਨਹੀਂ ਸਾਡੇ ਦੇਸ਼ ਦਾ ਸਟਾਰ ਹੈ। ਇਸ ਬੱਚੇ ਨੂੰ ਜਿਹੜਾ ਹੈਗਾ 15 ਅਗਸਤ ਦੇ ਸਨਮਾਨਿਤ ਕੀਤਾ ਜਾਏਗਾ। ਬਿਲਕੁਲ 15 ਅਗਸਤ ਦੇ ਵੀ ਸਨਮਾਨਿਤ ਕੀਤਾ ਜਾਏਗਾ ਔਰ ਅਸੀਂ ਅਗਲੇ ਦਿਨਾਂ ਦੇ ਵਿੱਚ ਕੋਈ ਨਾ ਕੋਈ ਸਪੈਸ਼ਲ ਪ੍ਰੋਗਰਾਮ ਵੀ ਕਰਾਂਗੇ ਜਿਹਦੇ ਵਿੱਚ ਅਸੀਂ ਆਪਣੇ ਬੱਚਾ ਨੂੰ ਸਨਮਾਨਿਤ ਕਰਾਂਗੇ ਇਹਨਾਂ ਨੂੰ ਵੀ ਸਨਮਾਨਿਤ ਕਰਾਂਗੇ ਔਰ ਸਾਡੇ ਸੁਖਿੰਦਰ ਸਿੰਘ ਗੜਵਾਲ ਦੀ ਬੇਟੀ ਜਿਹੜੀ ਆ ਉਹ ਸਿੰਗਿੰਗ ਦੇ ਵਿੱਚ ਰਨਰ ਅਪ ਬਣ ਕੇ ਆਈ ਆ ਉਹਨਾਂ ਨੂੰ ਵੀ ਸਨਮਾਨਿਤ ਕਰਾਂਗੇ ਵੱਡੀਆਂ ਅਚੀਵਮੈਂਟਸ ਹੁੰਦੀਆਂ ਇਹ ਜਿਨ੍ਹਾਂ ਦੇ ਸਾਨੂੰ ਉਹਨਾਂ ਨੂੰ ਸਨਮਾਨਤ ਕਰਨ ਦਾ ਮੌਕਾ ਮਿਲਦਾ ਔਰ ਮੇਰੀ ਇੱਕ ਕੋਸ਼ਿਸ਼ ਹੋ ਰਹੇਗੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਹੀ ਮੈਨੂੰ ਮਨਜੋਗ ਸਿੰਘ ਸਾਹਿਬ ਦਾ ਸਮਾਂ ਮਿਲੇ ਤੇ ਮੈਂ ਆਪਣੇ ਹਲਕੇ ਦੇ ਸਾਰੇ 스타 ਜਿਹੜੇ ਪਲੇਅਰ ਵੀ ਨੇ ਸਿੰਗਿੰਗ ਵਾਲੇ ਨੇ ਐਜੂਕੇਸ਼ਨ ਵਾਲੇ ਨੇ ਜਿਨ੍ਹਾਂ ਨੇ ਮੇਰੇ ਕੋਲ ਜਿਨ੍ਹਾਂ ਨੇ ਮੇਰੇ ਕਲਾਵੇ ਦੇ ਵਿੱਚ ਆ ਸਕੇ ਮੈਂ ਉਹਨਾਂ ਦੀ ਮਨਜੋਗ ਸਿੰਘ ਸਾਹਿਬ ਦੇ ਨਾਲ ਮੀਟਿੰਗ ਕਰਵਾਉਂਗੀ ਤਾਂ ਕਿ ਉਹਨਾਂ ਦਾ ਮੋਰਲ ਵੀ ਜਿਹੜਾ ਬੂਸਟ ਹੋਵੇ ਉਹ ਹੋਰ ਕੰਫੀਡੈਂਟ ਵੀ ਹੋਣ ਔਰ ਅਸੀਂ ਇਹਨਾਂ ਲਈ ਅੱਗੋਂ ਜਿਹੜੇ ਕੋਈ ਸਹੂਲਤਾਂ ਪੈਦਾ ਕਰਨਾ ਚਾਹੁੰਦੇ ਆ ਜਾਂ ਕੋਈ ਰਾਹਤ ਦੇਣੀ ਆ ਜਿਹੜੀ ਇਹਨਾਂ ਦੇ ਅੱਗੇ ਵਧਣ ਦੇ ਵਿੱਚ ਜਿਹੜੀ ਸਾਡੀ ਮਦਦ ਹੋਵੇ ਉਹ ਵੀ ਸਾਨੂੰ ਜਿਹੜੀ ਈਜ਼ੀਲੀ ਮਿਲ ਸਕੇ। ਮੈਂ ਕਈ ਵਾਰ ਦੇਖਣ ਜਾਂਦਾ ਬੱਚੇ ਜਿਹੜੇ ਹੈਗੇ ਆ ਏਦਾਂ ਦੇ ਟੈਨੈਂਟ ਜਿਹੜਾ ਹੈਗਾ ਅੱਗੇ ਆਉਣਾ ਚਾਹੁੰਦਾ ਕਈ ਵਾਰੀ ਪੈਸੇ ਤੋਂ ਜਿਹੜਾ ਹੈਗਾ ਪਿੱਛੇ ਰਹਿ ਜਾਂਦੇ ਨੇ। ਕਿਸ ਤਰ੍ਹਾਂ ਦੇ? ਇਹ ਇਹ ਪੰਜਾਬ ਦੀ ਧੀ ਆ ਔਰ ਇਸ ਦੇਸ਼ ਦੀ ਧੀ ਆ ਔਰ ਤੁਹਾਡੇ ਨਾਲ ਵਾਅਦਾ ਕਰਦੇ ਆ ਕਿ ਵੀ ਜਿੱਥੇ ਵੀ ਕਿਤੇ ਸਾਡੀ ਜ਼ਰੂਰਤ ਪੈ ਜਵੇ ਜਿੱਥੇ ਲੱਗੇ ਇਹ ਇੱਥੇ ਹੁਣ ਪੈਸੇ ਦੀ ਜ਼ਰੂਰਤ ਹੈ ਅਸੀਂ ਸਾਰੇ ਇਹਨਾਂ ਦੇ ਪਿੱਛੇ ਖੜੇ ਹੋਵਾਂਗੇ ਪੂਰਾ ਔਰ ਕਦੀ ਵੀ ਪੈਸਿਆਂ ਦਾ ਕਰਕੇ ਜਿਹੜਾ ਇਹਨਾਂ ਨੂੰ ਪਿੱਛੇ ਨਹੀਂ ਜਾਣ ਦੇਵਾਂਗੇ ਕਿ ਪਰਿਵਾਰ ਨੇ ਅੰਜੁਕ ਸਿੰਘ ਸਾਹਿਬ ਦੇ ਕੋਲ ਇਹਨਾਂ ਨੂੰ ਮਿਲਾਉਣ ਲੈ ਕੇ ਜਾਊਂਗੀ ਤਾਂ ਕਿ ਅਗਲੀ ਜ਼ਿੰਮੇਵਾਰੀ ਜਿਹੜੀ ਉਹ ਸਰਕਾਰ ਸੰਭਾਲੇ ਔਰ ਅਸੀਂ ਇਸ ਬੱਚੇ ਨੂੰ ਇਹਦੇ ਟਾਰਗੇਟ ਤੱਕ 골ਡ ਫੰਡ ਤੱਕ ਪਹੁੰਚਾ ਸਕੀਏ ਕਿ ਸਰਕਾਰ ਦਾ ਖੇਡ ਕੋਟਾ ਹਾਂ ਦਾ ਖੇਡ ਕੋਟੇ ਵਿੱਚ ਇਸ ਬੱਚੇ ਨੂੰ ਜਿਹੜੀ ਪਾਣਦੀ ਹੈ ਜਿਹੜੀ ਮਿਹਨਤਾਂ ਕਿ ਉਹ ਅਸੀਂ ਚਾਹੁੰਦੇ ਹਾਂ ਕਿ ਸਾਡੇ ਹਲਕੇ ਦਾ ਇਹ ਬੱਚਾ ਹੈ ਕਿ ਇਹ ਸਾਡੇ ਪਹਿਲਾ ਬੱਚਾ ਹੈ ਜਿਹੜਾ ਜਿਹੜੇ ਏਸ਼ੀਆ ਦੇ ਵਿੱਚ ਆਪਣੀ ਕਾਮਯਾਬੀ ਦਿਖਾਈ ਹੈ ਕਿ ਪੰਜਾਬ ਸਰਕਾਰ ਇਹਨਾਂ ਨੂੰ ਜਿਹੜਾ ਸਰਕਾਰੀ ਕੋਟਾ ਖੇਡ ਕੋਟੇ ਦੇ ਵਿੱਚ ਕੋਈ ਨੌਕਰੀ ਜਾਂ ਇਦਾਂ ਦੀ ਕੋਸ਼ਿਸ਼ ਇਸ ਬੱਚੇ ਲਈ ਕਰ ਸਕਦੇ ਆ ਬਿਲਕੁਲ ਸਭ ਤੋਂ ਪਹਿਲਾਂ ਤੇ ਇਹ ਇਹਨਾਂ ਨੂੰ ਇਹਨਾਂ ਦੇ ਟਾਰਗੇਟ ਤੱਕ ਪਹੁੰਚਾਉਣਾ ਹੁੰਦਾ ਸਭ ਤੋਂ ਪਹਿਲੀ ਮਦਦ ਹੁੰਦੀ ਆ ਕਿ ਬੱਚੇ ਨੂੰ ਉਹਨੂੰ ਅੱਗੇ ਵਧਣ ਵਾਸਤੇ ਜੋ-ਜੋ ਸਹੂਲਤਾਂ ਸਰਕਾਰ ਵੱਲੋਂ ਮਿਲਦੀਆਂ ਪਹਿਲਾਂ ਉਹ ਦਿੱਤੀਆਂ ਜਾਣ ਨੌਕਰੀ ਹਜੇ ਅਗਲੀ ਗੱਲਿਆ ਜਦੋਂ ਇਹ ਕਾਮਯਾਬ ਹੁੰਦੇ ਆ ਅੱਗੇ ਜਾ ਕੇ ਉਸ ਤੋਂ ਬਾਅਦ ਜਦੋਂ ਇਹਨਾਂ ਦੀ ਰਿਟਾਇਰਮੈਂਟ ਤੱਕ ਗੱਲ ਜਾਂਦੀ ਹੁੰਦੀ ਹੈ ਜੌਬ ਉਦੋਂ ਹੁੰਦੀ ਹੈ ਜੌਬ ਜ਼ਰੂਰ ਮਿਲਦੀਆਂ ਮਾਨਜੋਗ ਸਿੰਘ ਸਾਹਿਬ ਨੇ ਇੱਕ ਕੋਟਾ ਵੱਖਰਾ ਪਲੇਅਰਸ ਵਾਸਤੇ ਰੱਖਿਆ ਹੋਇਆ 500 ਜੌਬ ਹਰ ਸਾਲ ਜਿਹੜੀ ਸਿਰਫ ਪਲੇਅਰਸ ਵਾਸਤੇ ਆ ਉਹਨਾਂ ਨੂੰ ਦਿੱਤੀ ਜਾਣੀ ਆ ਔਰ ਨਾਲ ਦੀ ਨਾਲ ਮੈਂ ਡੀਐਫਓ ਸਾਹਿਬ ਨੂੰ ਕਹੂੰ ਕਿ ਡੀਐਸਓ ਸਾਹਿਬ ਸਾਡੇ ਜਿਹੜੇ ਨੇ ਡਿਸਟ੍ਰਿਕਟ ਸਪੋਰਟਸ ਆਫੀਸਰ ਨੇ ਉਹ ਅਗਲੇ ਦਿਨਾਂ ਦੇ ਵਿੱਚ ਇੱਥੇ ਚੱਕਰ ਮਾਰਨਗੇ ਇਹਨਾਂ ਦੇ ਕੋਲ ਔਰ ਜੋ ਵੀ ਸਾਡਾ ਪ੍ਰਸ਼ਾਸਨਿਕ ਤੌਰ ਤੇ ਸਰਕਾਰੀ ਤੌਰ ਤੇ ਜਿਹੜੀਆਂ ਜਿੱਥੇ ਜਿੱਥੇ ਵੀ ਇਹਨਾਂ ਨੂੰ ਗਾਈਡੈਂਸ ਤੇ ਨਾਲ ਦੀ ਨਾਲ ਜਿਹੜੀ ਸਹੂਲਤ ਦੀ ਜ਼ਰੂਰਤ ਹੋਊਗੀ ਜਾਂ ਜਿਹੜੇ ਕੋਈ ਫਾਰਮ ਭਰਨੇ ਆ ਜਾਂ ਕਿੱਦਾਂ ਅੱਗੇ ਚੱਣਾ ਉਹਦੇ ਵਾਸਤੇ ਵੀ ਪਰਿਵਾਰ ਨੂੰ ਵੀ ਤੇ ਬੱਚੇ ਨੂੰ ਗਾਈਡ ਕਰਕੇ ਜਾਣਾ ਇਹ ਇੰਨਾ ਜਿਹੜਾ ਟੈਲੈਂਟ ਹੈਗਾ ਬਾਕੀ ਕਈ ਹੋਰ ਵੀ ਅੱਗੇ ਆਣਾ ਚਾਹੁੰਦੇ ਉਹਨਾਂ ਨੂੰ ਕੀ ਕਰਨਾ ਬਿਲਕੁਲ ਮੈਂ ਚਾਹੂੰਗੀ ਕਿ ਅੱਗੇ ਆਉਣ ਤਾਂ ਕਿ ਅਸੀਂ ਮੈਂ ਸਮਝਦੀ ਕਿ ਜਿੰਨੇ ਬੱਚੇ ਅੱਗੇ ਆਉਣਗੇ ਅਸੀਂ ਖੁਦ ਉਹਨਾਂ ਦੇ ਗਾਈਡ ਬਣ ਕੇ ਉਹਨਾਂ ਨੂੰ ਨਾਲ ਲੈ ਕੇ ਚੱਲਾਂਗੇ ਵੱਧ ਤੋਂ ਵੱਧ ਬੱਚੇ ਅੱਗੇ ਆਉਣ ਔਰ ਇਹੀ ਸਬ ਪੰਜਾਬ ਸਰਕਾਰ ਦੀ ਨੀਤੀ ਵੀ ਇਹੀ ਆ ਕਿ ਯੁਧ ਨਸ਼ੇ ਵਿਰੁੱਧ ਅਸੀਂ ਪੁਲਿਸ ਦੇ ਜ਼ੋਰ ਦੇ ਨਾਲ ਡੰਡੇ ਦੇ ਜ਼ੋਰ ਦੇ ਨਾਲ ਜਿੰਨਾ ਜਿੰਨਾ ਮਰਜੀ ਅਸੀਂ ਇਹਦੇ ਤੇ ਲੱਗੇ ਹੋਏ ਹਾਂ ਪਰ ਅਸਲ ਜਿਹੜਾ ਹੱਲ ਆ ਉਹ ਜਿਹੜੇ ਸਾਡੇ ਬੱਚੇ ਆ ਉਹ ਆਪਣਾ ਟੈਲੈਂਟ ਗਰਾਊਂਡਾਂ ਦੇ ਵਿੱਚ ਦਿਖਾਉਣ ਔਰ ਆਪਣੇ ਪੂਰੇ ਹਲਕੇ ਦੇ ਵਿੱਚ ਇਸ ਵੇਲੇ ਤਕਰੀਬਨ 30 ਦੇ ਕਰੀਬ ਐਸੀਆਂ ਗਰਾਊਂਡਾਂ ਬਣ ਰਹੀਆਂ ਜਿਹੜੀਆਂ ਜਿਨ੍ਹਾਂ ਦੇ ਉੱਤੇ 40 40 50 50 ਲੱਖ ਵੀਰ ਕਰੋੜ ਕਰੋੜ ਰੁਪਈਆ ਵੀ ਸਰਕਾਰ ਖਰਚ ਕਰ ਰਹੀ ਆ ਉਹ ਐਸੇ ਕਰਕੇ ਕਰ ਰਹੀ ਆ ਕਿ ਟੈਲੈਂਟ ਜਿਹੜਾ ਆ ਉਹ ਗਰਾਊਂਡਾਂ ਦੇ ਵਿੱਚ ਜਾਵੇ ਕਿਉਂਕਿ ਜਿਹੜਾ ਐਸੇਲੇ ਹਲਕੇ ਦਾ ਹੈ ਕੋਈ ਤੇ ਅਸੀਂ ਉਮੀਦ ਹੀ ਕਾਫੀ ਕਰਦੇ ਹਾਂ ਕਿ ਕੰਮ ਕਾਫੀ ਕੀਤਾ ਹੈ ਔਰ ਇਹ ਕਿਤੇ ਸਾਡੇ ਖੇਡ ਅਕੈਡਮੀ ਨੂੰ ਕੋਈ ਹਰਕਮ ਕੋਈ ਮੈਨੇਜਮੈਂਟ ਇਹਦੇ ਲਈ ਕੋਈ ਉਪਰਾਲਾ ਕੀਤਾ ਜਾਵੇ ਬਿਲਕੁਲ ਮੈਂ ਇੱਕ ਤਾਂ ਮੈਂ ਇੰਡੋਰ ਸਪੋਰਟਸ ਅਕੈਡਮੀ ਜਿਹੜੀ ਆ ਉਹ ਮੈਂ ਕਾਫੀ ਦੇਰ ਤੋਂ ਉਹਦੇ ਵਾਸਤੇ ਸਟਰਗਲ ਕਰ ਰਹੀ ਆ ਕਿ ਕੋਸ਼ਿਸ਼ ਹੈ ਮੇਰੀ ਕਿ ਜਲਦੀ ਲੈ ਕੇ ਆ ਜਾਈਏ ਗਗਨਪਾਰਕ ਦੇ ਵਿੱਚ ਇੱਕ ਇੰਡੋਰ ਸਪੋਰਟਸ ਅਕੈਡਮੀ ਜਿਹੜੀ ਜਿਵੇਂ ਇਹੋ ਜਿਹਿਆਂ ਗੇਮਸ ਦੇ ਨਾਲ ਅਸੀਂ ਉੱਥੇ ਕਰਾਂਗੇ ਔਰ ਦੂਸਰਾ ਮੇਰੀ ਇੱਕ ਹੋਰ ਕੋਸ਼ਿਸ਼ ਜਾਰੀ ਆ ਕਿ ਤੁਹਾਡੇ ਇੱਥੇ ਰਵਿਦਾਸਪੁਰੇ ਦੇ ਵਿੱਚ ਜਿਹੜੀ ਕੋਸ਼ਿਸ਼ ਜ਼ਮੀਨ ਬਲਾਕ ਸੰਮਤੀ ਦੀ ਪਈ ਆ ਉੱਥੇ ਵੀ ਅਸੀਂ ਇੱਕ ਅੱਛੀ ਵਧੀਆ ਪਲੇਗਰਾਉਂਡ ਹੈ ਜਿੱਥੇ ਵਕ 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 ਦੇ ਮਦਿਆਂ ਬਣਾਉਣ ਉੱਥੇ ਬਣਾਉਣ ਵਾਸਤੇ ਮੈਂ ਚਾਰਾ ਜੋਈ ਕਰ ਰਹੀ ਹਾਂ ਹਜੇ ਕਿ ਸਾਡੀ ਉੱਥੇ ਗਰਾਊਂਡ ਬਣੇ ਔਰ ਵਕ ਵਕ ਛੋਟੀਆਂ ਵੱਡੀਆਂ ਸਾਰੀਆਂ ਗਰਾਊਂਡਾਂ ਉੱਥੇ ਬਣਨ ਤਾਂ ਕਿ ਸਾਡੇ ਬੇਸ਼ਤਾ ਸਾਡੇ ਸ਼ਹਿਰ ਦਾ ਟੈਲੈਂਟ ਜਿਹੜਾ ਉੱਥੇ ਜਾ ਕੇ ਖੇਡ ਸਕੇ